Badal ਸਾਹਿਬ ਨੇ ਜੀ ਮਤਲਬ sarpanch ਨੂੰ ਫੋਨ ਲਾਇਆ। ਉਹ ਅਸਲ ਨਾਲ ਉਹ sarpanch ਹੈਗਾ ਸਾਡੇ ਏਰੀਏ ਤੋਂ, ਇੱਥੇ ਨੇੜੇ ਹੀ ਪਿੰਡ ਆ sarpanch ਸਾਹਿਬ ਦਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਆਜ਼ਾਦੀ ਵਾਲੇ ਦਿਨ ਦੀਆਂ। ਆਪਾਂ ਤਾਂ ਮਨਾਉਣੇ ਆ ਆਜ਼ਾਦੀ ਵਾਲਾ ਦਿਨ 15 ਤਰੀਕ ਨੂੰ, Pakistan ਵਾਲੇ ਮਨਾਉਂਦੇ ਆ 14 ਤਰੀਕ ਨੂੰ। ਪਤਾ ਕਿਉਂ? Pakistan ਵਿੱਚ ਨਾ ਬਾਈ ਜਿਹੜਾ ਝੰਡਾ ਵੱਡਾ ਹੈ ਉਹ 8 ਤੋਂ 10 ਹਜ਼ਾਰ ਦਾ ਹੈ। ਵੇਖ ਲਓ ਤੁਸੀਂ ਕਿੰਨੀ ਮਹਿੰਗਾਈ ਹੈ। ਆਜ਼ਾਦੀ ਮਨਾਓ, ਸਾਰੇ ਮਨਾਉਂਦੇ ਆ, ਪਰ ਇਹਦਾ ਮਤਲਬ ਐਂ ਤਾਂ ਨਹੀਂ ਤੁਸੀਂ ਲੋਕਾਂ ਨੂੰ ਤੰਗ ਕਰੋਗੇ। ਠੀਕ ਹੈ ਯਾਰ, ਤੁਹਾਡਾ ਗੁੱਸਾ ਹੋਊਗਾ, Badal ਸਾਹਿਬ ਨਾਲ ਹੋਊਗਾ, ਵੱਡੇ Badal ਸਾਹਿਬ ਨਾਲ ਹੋਊਗਾ, ਪਰ ਜਵਾਕਾਂ ਦੀ ਤੇ ਪਰਿਵਾਰ ਦੀ ਕੀ ਗਲਤੀ ਹੈ ਯਾਰ, ਉਹਨਾਂ ਨੂੰ ਕਿਉਂ ਮਾੜਾ ਬੋਲਦੇ ਹੁੰਦੇ ਹੋ? Badal ਕਿਉਂ ਹੀ ਨਹੀਂ ਸੀ, ਚੰਗੇ ਸਰਦਾਰ ਪਰਿਵਾਰ ਚੋਂ ਹੈ, ਲਾਹੌਰ ਤੱਕ ਪੜ੍ਹੇ ਵੇ ਦੋਨੇ ਭਰਾ। ਜਦੋਂ ਬੇਟੀ ਦਾ ਵਿਆਹ ਹੋਵੇ ਨਾ ਤਾਂ ਪਿਓ ਜੇਲ੍ਹ 'ਚ ਹੋਵੇ, ਦੇਖ ਲਓ ਕੀ ਬੀਤਦੀ ਹੈ। ਜੋ ਮਰਜ਼ੀ ਕਹਿ ਲਓ ਯਾਰ, ਪੰਜ ਵਾਰੀ ਮੁੱਖ ਮੰਤਰੀ ਬਣਿਆ ਤਾਂ ਲੋਕਾਂ ਦੇ ਪਿਆਰ ਨਾਲ ਬਣਿਆ, ਲੋਕਾਂ ਦੀ ਸਪੋਰਟ ਨਾਲ ਬਣਿਆ। ਕੋਈ ਨਹੀਂ ਬਣਦਾ, ਕੋਈ ਮੈਂਬਰ ਨਹੀਂ ਬਣਾਉਂਦਾ ਪਿੰਡ 'ਚ ਕਿਸੇ ਨੂੰ। ਕਿਸੇ ਦੇ ਪਰਿਵਾਰ ਨੂੰ ਮਾੜਾ ਬੋਲ ਕੇ, ਉਹਦੇ ਬੱਚਿਆਂ ਨੂੰ ਮਾੜਾ ਬੋਲ ਕੇ ਤੁਸੀਂ ਆਪਦੇ ਬੇਅਕਲ ਹੋਣ ਦਾ ਸਬੂਤ ਦਿੰਦੇ ਹੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ਣ ਜੀ। ਤੇ ਬਾਕੀ ਦੋਸਤੋ, ਅੱਜ ਹੈਗੀ 15 ਅਗਸਤ, ਤੇ 15 ਅਗਸਤ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਯਾਨੀ ਕਿ ਆਜ਼ਾਦੀ ਵਾਲੇ ਦਿਨ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਤੇ ਜਿਵੇਂ ਕਿ ਅੱਜ ਆਜ਼ਾਦੀ ਵਾਲਾ ਦਿਨ ਹੈ, ਤੇ ਜਿਹਨੇ ਵੀ ਜਸ਼ਨ ਮਨਾਉਣਾ ਸ਼ਾਂਤੀ ਨਾਲ ਪਿਆਰ ਨਾਲ ਮਨਾਇਓ। ਉਹ Pakistan ਵਾਲਿਆਂ ਨੂੰ ਬਾਜੇ ਨਾ ਚੱਕ ਕੇ ਵਜਾਈ ਚੱਲੋ ਕੰਨਾਂ 'ਚ, ਉਹਦੇ ਨਾਲ ਡਿਸਟਰਬੈਂਸ ਬੜੀ ਕ੍ਰੀਏਟ ਹੁੰਦੀ ਹੈ ਤੇ ਲੋਕ ਮਨ ਵਿੱਚ ਗਾਲਾਂ ਬਹੁਤ ਕੱਢਦੇ ਆ। ਕਿਸੇ ਨੂੰ ਕਿਉਂ ਤੰਗ ਕਰਨਾ, ਆਪਦਾ ਜਸ਼ਨ ਮਨਾਓ, ਵਧੀਆ ਇੰਜੋਏ ਕਰੋ। ਤੇ ਬਾਕੀ ਦੋਸਤੋ, ਜਿਵੇਂ ਆਪਾਂ ਆਜ਼ਾਦੀ ਮਨਾਉਣੇ ਆ 15 ਤਰੀਕ ਨੂੰ, ਹੈ ਨਾ, 15 ਅਗਸਤ, ਤੇ Pakistan ਮਨਾਉਂਦਾ ਜੀ ਆਜ਼ਾਦੀ 14 ਅਗਸਤ ਨੂੰ। ਉਹ ਆਪਣੇ ਨਾਲ ਇੱਕ ਦਿਨ ਪਹਿਲਾਂ ਮੰਨਦੇ ਆ ਵੀ ਅਸੀਂ ਆਜ਼ਾਦ ਹੋਏ ਹਾਂ। ਤੇ ਇਹ ਕਿਉਂ ਮੰਨਦੇ ਆ, ਉਹਦੇ 'ਤੇ ਮੈਂ ਪ੍ਰੋਪਰ ਵੀਡੀਓ ਬਣਾਉਂਗਾ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਉਂ ਮੰਨਦੇ ਆ। ਵੈਸੇ ਤਾਂ ਉਹਨਾਂ ਨੂੰ ਉਹੀ ਆਦਤ ਹੈ ਇੱਕ ਤਾਂ ਵੀ ਅਸੀਂ ਇੰਡੀਆ ਨੂੰ ਅੱਗੇ ਰਹੀਏ ਗੱਲਾਂ 'ਚ, ਊਂ ਤਾਂ ਅੱਗੇ ਚਲੋ ਨਹੀਂ ਲੰਘ ਸਕਦੇ ਉਹ। ਮੈਂ ਇਹ 'ਚ ਮੁਲਕ ਨੂੰ ਮਾੜਾ ਨਹੀਂ ਆਂਹਦਾ, ਲੋਕਾਂ ਨੂੰ ਮਾੜਾ ਨਹੀਂ ਆਂਹਦਾ, ਪਰ ਕੁਛ ਬੰਦੇ ਹੁੰਦੇ ਆ, ਉਹ Pakistan 'ਚ ਵੀ ਹੈ, ਇੰਡੀਆ 'ਚ ਵੀ ਹੈ, ਜਿਹੜੇ ਮਤਲਬ ਬਿਨਾਂ ਗੱਲ ਤੋਂ ਹੀ ਸਵਾਦ ਲੈਂਦੇ ਗੱਲਾਂ 'ਚੋਂ ਵੀ ਇੱਕ ਦੂਜੇ ਨੂੰ ਇਕੱਠੇ ਨਹੀਂ ਹੋਣ ਦਿੰਦੇ, ਮਤਲਬ ਵੀ ਬਿਨਾਂ ਗੱਲ ਤੋਂ ਲੜਾਈ ਝਗੜਾ ਕਰਾਉਂਦੇ ਰਹਿੰਦੇ ਆ। ਬਥੇਰੇ ਬੰਦੇ ਆ ਤੇ ਉਹ ਸਾਰੇ ਪਾਸੇ ਹੁੰਦੇ ਆ, ਸਾਰੇ ਧਰਮਾਂ 'ਚ ਵੀ ਹੁੰਦੇ ਆ ਤੇ ਸਾਰੇ ਦੇਸ਼ਾਂ 'ਚ ਵੀ ਹੁੰਦੇ ਆ, ਭਾਵੇਂ ਉਹ ਗੋਰੇ ਵਾਲੀ ਕੰਟਰੀ ਹੋਵੇ ਕੋਈ ਜਾਂ ਭਾਵੇਂ ਆਪਣੇ ਇੰਡੀਆ ਹੋਵੇ, Pakistan ਹੋਵੇ, ਤੁਹਾਨੂੰ ਪਤਾ ਹੀ ਹੈ।
ਤੇ ਉੱਥੇ ਪਤਾ ਆਜ਼ਾਦੀ ਕਿਵੇਂ ਮਨਾਉਂਦੇ Pakistan 'ਚ? ਚਲੋ ਆਪਣੇ ਤਾਂ ਵਧੀਆ ਤਰੀਕੇ ਨਾਲ ਮਨਾਉਂਦੇ ਆ, ਹੁਣ ਤਾਂ ਆਪਣੇ ਹੋਰ ਵੀ ਫਰਕ ਪੈ ਗਿਆ। ਜਿਵੇਂ ਜਿਵੇਂ ਟੈਕਨੋਲੋਜੀ ਵਧੀ ਜਾਂਦੀ ਹੈ, ਗਿਆਨ ਵਧੀ ਜਾਂਦਾ ਲੋਕਾਂ ਦਾ, ਪੜ੍ਹਾਈ ਕਰਨ ਦੇ ਤਰੀਕੇ ਮਤਲਬ ਵਧੀ ਜਾਂਦੇ ਆ, ਨਵੇਂ ਨਵੇਂ ਤਰੀਕੇ ਆ ਰਹੇ ਸਟੱਡੀ ਕਰਨ ਦੇ, ਤਾਂ ਲੋਕਾਂ ਨੂੰ ਪਤਾ ਲੱਗਦਾ, ਲੋਕ ਜਾਗਰੂਕ ਹੁੰਦੇ ਆ ਤੇ ਵਧੀਆ ਸ਼ਾਂਤੀ ਨਾਲ ਕੋਈ ਵੀ ਕੰਮ ਕਰਨਾ ਵਧੀਆ ਕਰਦੇ ਆ ਪਿਆਰ ਨਾਲ, ਵੀ ਇਹਦੇ ਨਾਲ ਕਿਸੇ ਨੂੰ ਤੰਗ ਨਾ ਕਰਿਆ ਜਾਵੇ। ਪਰ ਉੱਥੇ ਨਹੀਂ ਆਏ। ਉੱਥੇ ਬਾਈ ਜੀ ਨਾ ਤੁਹਾਡੇ ਗੋਡੇ ਜਿੱਡੇ ਏਡੇ ਤਾਂ ਉਹਨਾਂ ਕੋਲ ਹੁੰਦੇ ਬਾਜੇ, ਫਿਰ ਪਾਂ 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 ਉਹਨਾਂ ਕੋਲ ਹੁੰਦੀਆਂ ਦੂਜੀਆਂ ਉਹ ਉਧਰ 125 ਆਦੇ ਮੈਨੂੰ ਲੱਗਦਾ ਉਹਨੂੰ ਬਾਈਕ ਨੂੰ, ਜਿਹੜੀਆਂ ਆਪਣੇ ਬੰਦ ਹੋਈ ਨੂੰ ਪਤਾ ਨਹੀਂ 50 ਸਾਲ ਹੋ ਗਏ ਹੋਣੇ ਆ। ਜਿਹੜੀ ਸਭ ਤੋਂ ਪਹਿਲਾਂ ਹੋਂਡਾ ਦੀ ਬਾਈਕ ਨਹੀਂ ਆਈ ਸੀ ਚੌਰਸੇ ਲਾਈਟ ਵਾਲੀ, CT 100 ਪਤਾ ਨਹੀਂ ਕਿਹੜੀ, ਉਹ ਵੀ ਉੱਥੇ 2.5-3 ਲੱਖ ਦੀ ਹੈ। ਤੇ ਉਸ 'ਤੇ ਬਈ ਉਹ ਸਾਰਾ ਦਿਨ ਉਹ ਆ ਕੇ ਤੇਲ ਮੈਨੂੰ ਲੱਗਦਾ ਉੱਥੇ ਤਾਂ ਹੋਊਗਾ 300 ਰੁਪਏ ਲੀਟਰ, ਤੇ ਬਾਜੇ ਚੱਕ ਕੇ ਵੀ ਪੈਂ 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 ਹੋਈ ਜਾਂਦੀ ਹੋਣੀ ਹੈ। ਤੇ ਉਹਦੇ ਨਾਲ ਲੋਕ ਤੰਗ ਬੜੇ ਹੁੰਦੇ ਆ। ਹਾਲਾਂਕਿ ਪੁਲਿਸ ਕੰਟਰੋਲ ਵੀ ਕਰਦੀ ਹੈ, ਚਲਾਨ ਵੀ ਕੱਟਦੀ ਹੈ, ਚਲੋ, ਪਰ ਲੋਕ ਨਹੀਂ ਬਾਜ਼ ਆਉਂਦੇ। ਤੇ ਬਾਕੀ ਮਹਿੰਗਾਈ ਤੁਹਾਨੂੰ ਪਤਾ ਹੀ ਹੈ, ਜਿਵੇਂ ਦੱਸ ਕੇ ਟਾਈਮ ਕਿੰਨੀ ਹੈ। ਜਿਹੜਾ ਝੰਡਾ, ਵੱਡਾ ਝੰਡਾ ਲੈਣਾ ਜੇ ਤੁਸੀਂ ਉੱਥੇ, ਮੇਰੇ ਹਿਸਾਬ ਨਾਲ 8 ਤੋਂ 10 ਹਜ਼ਾਰ ਦਾ, ਵੀਡੀਓ ਵੇਖੀ ਸੀ ਉਹ ਦਿਖਾਈ ਜਾਂਦੇ ਸੀ, 8 ਤੋਂ 10 ਹਜ਼ਾਰ ਦਾ। ਇੱਕ ਉੱਥੇ ਪਤੰਗੀਆਂ ਜਿਹੀਆਂ ਬੜੀਆਂ ਵੰਡਦੇ ਆ, ਮਤਲਬ ਛੋਟੀਆਂ ਛੋਟੀਆਂ ਹੁੰਦੀਆਂ ਹੈਗੀਆਂ ਪਰਚੀਆਂ ਜਿਹੀਆਂ। ਤੇ ਬਾਕੀ ਗੱਡੀਆਂ ਨੂੰ ਰੰਗ ਬੜਾ ਕਰਾਉਂਦੇ ਆ ਉਹ। ਚਲੋ ਆਪਦੇ ਦੇਸ਼ ਨਾਲ ਪਿਆਰ ਹੋਣਾ ਚਾਹੀਦਾ। ਉਹਨਾਂ ਦੀ ਲੇਡੀਜ਼ ਹੈ ਤੇ ਜਾਂ ਬੰਦੇ ਆ, ਉਹ ਮਤਲਬ ਪਜਾਮੇ ਕੁੜਤੇ ਜਾਂ ਸਲਵਾਰ ਸੂਟ ਉੱਦਣ ਹਰੇ ਪਾਉਂਦੇ ਆ। ਦੇਸ਼ ਨਾਲ ਪਿਆਰ ਕਰਨਾ ਚੰਗੀ ਗੱਲ ਹੈ, ਪਰ ਕਿਸੇ ਨੂੰ ਤੰਗ ਨਾ ਕਰੋ। ਤੇ ਪ੍ਰੋਪਰ ਵੀਡੀਓ ਬਣਾਉਂਗਾ ਮੈਂ ਇਸ ਟੌਪਿਕ 'ਤੇ ਵੀ ਉਹ 14 ਅਗਸਤ ਨੂੰ ਮਨਾਉਂਦੇ ਆ ਜਾਂ ਕੀ ਕਾਰਨ ਆ ਸਾਰਾ ਸਿਸਟਮ। ਤੇ ਬਾਕੀ ਤੁਹਾਨੂੰ ਇੱਕ ਵਾਰੀ ਫਿਰ ਵਧਾਈਆਂ। ਤੇ ਹੁਣ ਆਪਾਂ ਗੱਲ ਕਰਦੇ ਆ ਜੀ, ਮੈਂ ਨਾ ਅਕਸਰ ਵੀਡੀਓ ਬਹੁਤ ਵੇਹਣਾ ਹੁੰਦਾ, ਤੁਸੀਂ ਵੀ ਦੇਖਦੇ ਹੋਵੋਗੇ ਵੀ ਨਾ Election ਵੇਲੇ ਜਾਂ ਵੈਸੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੇਟਾ ਜਾਂ ਉਹਨਾਂ ਦਾ ਪਰਿਵਾਰ ਜਦੋਂ Election 'ਚ ਆਉਂਦੇ ਆ ਜਾਂ ਵੈਸੇ ਵੀ ਘਰਾਂ 'ਚ Election ਤੋਂ ਬਿਨਾਂ ਵੀ ਆਉਂਦੇ ਰਹਿੰਦੇ ਆ ਉਹ, ਉਹਨਾਂ ਦਾ ਮੁੰਡਾ ਅਨੰਤਵੀਰ ਸਿੰਘ ਬਾਦਲ ਪਿੰਡਾਂ 'ਚ ਆਉਂਦਾ ਜਾਂ ਉਹਨਾਂ ਦੇ ਬੇਟੀਆਂ ਆਉਂਦੀਆਂ ਜਾਂ ਬੀਬਾ ਹਰਸਿਮਰਤ ਕੌਰ ਬਾਦਲ ਆਉਂਦੀ ਹੈ, ਤਾਂ ਅਕਸਰ ਹੀ ਲੋਕ ਨਾ ਗਲਤ ਕਮੈਂਟ ਬੜੇ ਕਰਦੇ ਆ, ਬਾਹਲੇ ਆ। ਤੇ ਵੈਸੇ ਤਾਂ ਆਪਾਂ ਪੰਜਾਬ 'ਚ ਰਹਿੰਦੇ ਹਾਂ, ਇਹੋ ਜਿਹੀ ਗੱਲ ਆਪਾਂ ਨੂੰ ਸ਼ੋਭਾ ਨਹੀਂ ਦਿੰਦੀ। ਠੀਕ ਹੈ ਵੀ ਜੇ ਤੁਸੀਂ ਬਾਦਲ ਸਾਹਿਬ ਨੂੰ ਕੁਛ ਕਹਿਣੇ ਹੋ, ਸੁਖਬੀਰ ਸਿੰਘ ਬਾਦਲ ਨੂੰ ਕੁਛ ਕਹਿਣੇ, ਅਲੱਗ ਗੱਲ ਹੈ, ਪਰ ਕਿਸੇ ਦੇ ਬੱਚਿਆਂ ਨੂੰ ਕੁਛ ਕਹਿਣਾ ਜਾਂ ਕਿਸੇ ਧੀ ਭੈਣ ਨੂੰ ਕੁਛ ਕਹਿਣਾ, ਮੈਨੂੰ ਲੱਗਦਾ ਨਹੀਂ ਵੀ ਇਹ ਗੱਲ ਤੁਹਾਡੇ ਲਈ ਚੰਗੀ ਹੈ। ਕਿਸੇ ਨੂੰ ਨਾ ਮਾੜਾ ਬੋਲੋ ਯਾਰ, ਭਾਵੇਂ ਤੁਹਾਡਾ ਦੁਸ਼ਮਣ ਹੋਵੇ, ਉਹਦੇ ਬੱਚਿਆਂ ਦੀ ਕੀ ਗਲਤੀ ਹੈ ਯਾਰ। ਥੱਲੇ ਕਮੈਂਟ ਆਉਣਗੇ, ਇਹ ਤਾਂ ਜੀ ਚੁੱਪ ਕਰਕੇ ਖੜ੍ਹਾ ਰਹਿੰਦਾ, ਇਹਨਾਂ ਦੀ ਹੁਣ ਆਹ ਵਾਲੀ ਪੀੜ੍ਹੀ ਰਾਜ ਕਰੂਗੀ ਸਾਡੇ 'ਤੇ, ਫਲਾਨਾ ਧਿਉਂਕਾ, ਇਹ ਭਾਸ਼ਣ ਦਿੰਦੇ ਆ, ਪਤਾ ਨਹੀਂ ਕਿਉਂ। ਪਰ ਜਿਹੜਾ ਅਨੰਤਵੀਰ ਸਿੰਘ ਬਾਦਲ ਆ ਨਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੇਟਾ, ਉਹਨੂੰ ਜੇ ਤੁਸੀਂ ਮਿਲ ਕੇ ਵੇਖੋਗੇ ਨਾ, ਤੁਹਾਡਾ ਮਤਲਬ ਜਿਹੜੀਆਂ ਗੱਲਾਂ ਤੁਹਾਡੇ ਦਿਲ 'ਚ ਆ ਨਾ, ਸਾਰੀਆਂ ਤੁਹਾਡੇ ਭੁਲੇਖੇ ਜਿਹੜੇ ਉਹ ਦੂਰ ਹੋ ਜਾਣਗੇ। ਬੜਾ ਨਿਮਰਤਾ ਵਾਲਾ ਬੱਚਾ ਯਾਰ, ਬੜਾ ਨਿਮਰਤਾ ਵਾਲਾ। ਤੁਹਾਨੂੰ ਲੱਗਣਾ ਨਹੀਂ ਵੀ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪੋਤਾ ਹੈ। ਹਾਂ, ਇੱਕ ਗੱਲ ਤੋਂ ਲੱਗ ਸਕਦਾ ਉਹਨਾਂ ਦੇ ਸੁਭਾਅ ਤੋਂ, ਵੈਸੇ ਨਹੀਂ। ਅਗਲਾ ਆਖੂ ਯਾਰ ਵੀ ਜਿਹਦਾ ਦਾਦਾ ਪੰਜ ਵਾਰੀ ਚੀਫ ਮਿਨਿਸਟਰ ਹੋਵੇ ਤੇ ਜਿਹਦਾ ਮਤਲਬ ਫਾਦਰ ਸੁਖਬੀਰ ਸਿੰਘ ਬਾਦਲ ਹੋਵੇ, ਤੇ ਉਹ ਯਾਰ ਇੰਨਾ ਨਰਮ ਬੰਦਾ।
ਅਸਲ ਉਹਦੇ 'ਚ ਨਾ ਜਿਹੜਾ ਨਿਮਰਤਾ ਵਾਲਾ ਗੁਣ ਆ, ਇਹ ਤਾਂ Badal ਸਾਹਿਬ ਤੋਂ ਹੀ ਆਇਆ। Badal ਸਾਹਿਬ ਤੁਹਾਨੂੰ ਪਤਾ ਹੀ ਵੀ ਕਿੰਨੇ ਨਰਮ ਸੁਭਾਅ ਦੇ ਸੀ, ਤਾਂ ਹੀ ਪੰਜ ਵਾਰੀ ਮੁੱਖ ਮੰਤਰੀ ਬਣੇ ਆ। ਤੇ ਹੁਣ ਭਾਵੇਂ ਲੋਕ ਕੁਛ ਹੀ ਆਖੀ ਜਾਣ। ਅਸਲ ਨਾਲ ਇਹਦੇ ਵੀ ਹੁਣ ਤੁਹਾਨੂੰ ਦੱਸਦਾ ਸਿਸਟਮ ਕੀ ਹੈ। ਇੱਕ ਵਾਰੀ ਨਾ Badal ਸਾਹਿਬ ਨੇ ਕਿਸੇ Sarpanch ਨੂੰ ਫੋਨ ਲਾਇਆ ਸੀਗਾ। ਉਦੋਂ ਮੈਨੂੰ ਐ ਨਹੀਂ ਯਾਦ ਚੀਫ ਮਿਨਿਸਟਰ ਸੀਗੇ ਕਿ ਹੈ ਨਹੀਂ, ਕਿਉਂਕਿ Badal ਸਾਹਿਬ ਤਾਂ ਵੈਸੇ ਹੀ Sarpanch ਨੂੰ ਫੋਨ ਲਾ ਹੀ ਲੈਂਦੇ ਸੀ, ਭਾਵੇਂ Cm ਹੋਣ ਭਾਵੇਂ ਨਾ ਹੋਣ, ਉਹ ਤਾਂ ਆਮ ਗੱਲ ਹੀ, ਆਮ ਬੰਦੇ ਨੂੰ ਵੀ ਲਾ ਲੈਂਦੇ ਹੁੰਦੇ ਸੀ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ ਗੱਲ ਕੀ ਸੀ। Badal ਸਾਹਿਬ ਨੇ ਜੀ ਮਤਲਬ Sarpanch ਨੂੰ ਫੋਨ ਲਾਇਆ। ਉਹ ਅਸਲ ਨਾਲ ਉਹ Sarpanch ਹੈਗਾ ਸਾਡੇ ਏਰੀਏ ਤੋਂ, ਇੱਥੇ ਨੇੜੇ ਹੀ ਪਿੰਡ ਆ Sarpanch ਸਾਹਿਬ ਦਾ। ਅਤੇ Badal ਸਾਹਿਬ ਨੇ ਜਦੋਂ ਉਹਨੂੰ ਫੋਨ ਲਾਇਆ ਅਤੇ ਉਹ Badal ਸਾਹਿਬ ਨੇ ਕਿਹਾ ਵੀ ਕੀ ਹਾਲ ਕਾਕਾ ਜੀ। Badal ਸਾਹਿਬ ਕਾਕਾ ਹੀ ਆਖਦੇ ਹੁੰਦੇ ਸੀ। ਅਤੇ ਉਹਦਾ ਜੀ ਵਧੀਆ Badal ਸਾਹਿਬ। ਅਤੇ Badal ਸਾਹਿਬ ਉਹਨੂੰ ਆਖਦੇ ਵੀ ਕਾਕਾ ਜੀ ਕੀ ਗੱਲ ਹੈ, ਵੀ ਨਾਰਾਜ਼ ਕਾਹਤੋਂ ਚੱਲੀ ਜਾਂਦੇ ਹੋ, ਵੀ ਕੀ ਗਲਤੀ ਹੋ ਗਈ? ਅਤੇ ਅਸਲ ਕਹਾਣੀ ਪਤਾ ਕੀ ਹੈ, ਲੋਕ ਨਾਰਾਜ਼ ਸੀਗੇ ਲੋਕਲ ਲੀਡਰਾਂ ਤੋਂ, ਉਹ ਤੁਹਾਨੂੰ ਪਤਾ ਹੀ ਹੈ। ਅਤੇ ਉਹ ਫਿਰ ਕਿਤੇ ਨਾ ਕਿਤੇ ਜਾ ਕੇ ਉਹਦਾ ਰਿਜ਼ਲਟ ਹੈ ਉਹ ਮਾੜਾ ਹੀ ਨਿਕਲਦਾ ਸੀ ਅਤੇ ਭੁਗਤਣਾ ਪੈਂਦਾ ਸੀ ਉਹ ਪਾਰਟੀ ਨੂੰ ਅਤੇ Badal ਸਾਹਿਬ ਨੂੰ। ਅਤੇ Badal ਸਾਹਿਬ ਨੇ ਤਾਂ ਪੁੱਛਿਆ ਵੀ ਕੀ ਗੱਲ ਹੋ ਗਈ ਭਾਈ, ਨਾਰਾਜ਼ ਕਾਹਤੋਂ ਹੈ ਕਾਕਾ? ਅਤੇ ਉਹ ਬਸ ਐਂ ਆ ਵੀ ਗੱਲਾਂ ਬਾਤਾਂ ਹੋਈ ਗਈਆਂ ਉਹਨਾਂ ਦੀਆਂ ਅਤੇ ਉਹ ਰਿਕਾਰਡਿੰਗ ਵਾਇਰਲ ਹੋ ਗਈ ਅਤੇ ਲੋਕ ਲਿਖਣ ਲੱਗ ਗਏ ਜੀ Badal ਸਾਹਿਬ ਤਾਂ ਮਿੰਨਤਾਂ ਕਰਦੇ ਫਿਰਦੇ ਵੋਟਾਂ ਪਿੱਛੇ। ਹੁਣ ਤੁਸੀਂ ਐਂ ਵੇਖੋ ਯਾਰ, ਜੇ ਤਾਂ ਚੀਫ ਮਿਨਿਸਟਰ ਬੰਦਾ ਕਿਸੇ ਆਮ ਬੰਦੇ ਨੂੰ ਫੋਨ ਲਾਉਂਦਾ, Sarpanch ਨੂੰ, ਮੈਂਬਰ ਨੂੰ ਜਾਂ ਆਮ ਬੰਦੇ ਨੂੰ, ਠੀਕ ਹੈ, ਫਿਰ ਤਾਂ ਜਿਹੜੇ ਹੁੰਦੇ ਆਪੋਜੀਸ਼ਨ ਰੌਲਾ ਪਾਉਂਦੀ, ਲੈ ਇਹ ਤਾਂ ਮਿੰਨਤਾਂ ਕਰਦੇ ਫਿਰਦੇ ਆ ਜੀ, ਫਲਾਨਾ ਧਿਉਂਕਾ। ਅੱਛਾ, ਜੇ ਨਹੀਂ ਫੋਨ ਲਾਉਂਦੇ, ਗੱਲ ਨਹੀਂ ਸੁਣਦੇ, ਫਿਰ ਉਲਟ ਚੱਲ ਪੈਂਦੇ ਆ, ਇਹ ਤਾਂ ਜੀ ਸਾਡੀ ਗੱਲ ਨਹੀਂ ਸੁਣਦੇ, ਇਹ ਤਾਂ ਇਹੋ ਜਿਹੇ ਆ। ਅਤੇ ਇਹੋ ਜਿਹੇ ਤਾਂ Badal ਸਾਹਿਬ ਦੇ ਬਾਹਲੇ ਕਿੱਸੇ ਆ ਜਿਹੜੇ ਆਮ ਬੰਦੇ ਨਾਲ ਮਤਲਬ ਹੈਗੇ ਆ। ਪਹਿਲਾਂ ਵੀ ਤੁਹਾਨੂੰ ਸੁਣਾਏ ਆ, ਭਾਵੇਂ ਉਹ ਹੈਲੀਕਾਪਟਰ ਵਾਲਾ ਕਿੱਸਾ ਹੋਵੇ ਜਾਂ ਹੋਰ ਕਿੱਸੇ ਹੋਣ, ਭਾਵੇਂ ਡਰਾਈਵਰ ਨਾਲ ਹੋਵੇ। ਅਤੇ ਫਿਰ ਐਂ ਲੋਕ ਦੋ ਪਾਸੇ ਲੈ ਜਾਂਦੇ ਗੱਲ ਨੂੰ। ਅਤੇ ਚਲੋ ਉਹ ਲੋਕਾਂ ਨੇ ਵਾਇਰਲ ਕਰਤੀ, ਲੋਕ ਮਾੜਾ ਆਖਣ ਲੱਗ ਗਏ। ਚਲੋ ਯਾਰ, ਜੇ ਤੁਹਾਡਾ ਗੁੱਸਾ ਤੁਸੀਂ ਮਾੜਾ ਆਖੋ, ਜਿਹਨੂੰ ਮਰਜ਼ੀ ਆਖੋ, ਪਰ ਯਾਰ ਪਰਿਵਾਰ ਦੀ ਕੀ ਗਲਤੀ ਹੈ? ਪਰਿਵਾਰ ਨੂੰ ਮਾੜਾ ਕਦੇ ਨਾ ਬੋਲੋ ਅਤੇ ਚੰਗੀ ਗੱਲ ਨਹੀਂ ਹੁੰਦੀ ਕਿਸੇ ਦੀ ਧੀ ਭੈਣ ਨੂੰ ਜਾਂ ਕਿਸੇ ਦੇ ਬੱਚਿਆਂ ਨੂੰ ਮਾੜਾ ਬੋਲਣਾ। ਅਤੇ ਬਾਕੀ ਚਲੋ ਸੋਚ ਆਪਦੀ ਆਪਦੀ, ਅਤੇ ਕਿਸੇ ਨੂੰ ਕਿਸੇ ਬਾਰੇ ਮਾੜਾ ਨਹੀਂ ਬੋਲਣਾ ਚਾਹੀਦਾ। Badal ਸਾਹਿਬ 'ਤੇ ਬੜੇ ਇਲਜ਼ਾਮ ਲੱਗਦੇ ਆ, ਐਵੇਂ ਭਾਵੇਂ ਆਖਣ ਨੂੰ ਆਪਾਂ ਕੁਛ ਹੀ ਆਖੀ ਚੱਲ ਗਏ। Badal ਸਾਹਿਬ ਐਂ ਤਾਂ ਹੈ ਨਹੀਂ ਸੀ ਵੀ ਜਮਾਂ ਹੀ ਗਰੀਬ ਘਰੋਂ ਸੀ, ਚੰਗਾ ਸਰਦਾ ਵਰਦਾ ਸਰਦਾਰ ਬੰਦਾ ਸੀ, ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਔਲਖ ਰਾਣੇ ਨਾਨਕੇ ਆ Badal ਸਾਹਿਬ ਦੇ। ਅਤੇ ਲਾਹੌਰ ਤੋਂ ਸਟੱਡੀ ਕਰੀ ਉਹਨਾਂ ਟਾਈਮਾਂ ਦੇ ਵਿੱਚ ਦੋਨੇ ਭਰਾਵਾਂ ਨੇ, ਸਰਦਾਰ ਗੁਰਦਾਸ ਸਿੰਘ ਜੀ Badal ਅਤੇ ਸਰਦਾਰ ਪ੍ਰਕਾਸ਼ ਸਿੰਘ ਜੀ Badal ਨੇ। ਅਤੇ ਉਦੋਂ ਬਾਅਦ ਜੇਲ੍ਹ ਕਿੰਨੇ ਸਾਲ ਕੱਟੀ ਹੈ, ਫਿਰ ਮੈਂਬਰ ਬਣੇ ਆ, Sarpanch ਬਣੇ ਆ, ਸਭ ਕੁਛ ਹੀ ਕਰਿਆ, MLA ਬਣੇ ਆ, Cm ਬਣੇ ਪੰਜ ਵਾਰੀ। ਪੰਜ ਵਾਰੀ Cm ਬਣਨਾ ਕੋਈ ਮਾੜੀ ਮੋਟੀ ਗੱਲ ਨਹੀਂ, ਜੇ ਲੋਕ ਪਿਆਰ ਕਰਦੇ ਆ, ਲੋਕਾਂ ਦੀ ਸਪੋਰਟ ਆ, ਫਿਰ ਬੰਦਾ Cm ਬਣਦਾ। ਅਤੇ ਨਹੀਂ ਤਾਂ ਬਾਈ ਜੀ ਮੈਂਬਰ ਬਣਨਾ ਔਖਾ ਹੋ ਜਾਂਦਾ ਪਿੰਡ ਦਾ, ਤੁਹਾਨੂੰ ਵੀ ਪਤਾ, ਬਥੇਰਾ ਕੁਛ ਪਿੰਡੇ 'ਤੇ ਹਟਾਇਆ ਹੁੰਦਾ ਬੰਦੇ ਨੇ। ਚਲੋ ਹਾਲਾਤ ਮਾੜੇ ਹੋ ਜਾਂਦੇ ਕਈ ਵਾਰੀ। ਤੁਸੀਂ ਐਂ ਵੇਖ ਲਓ ਵੀ ਜਦੋਂ Badal ਸਾਹਿਬ ਦੀ ਬੇਟੀ ਦਾ ਵਿਆਹ ਹੋਇਆ ਨਾ, Badal ਸਾਹਿਬ ਉਦੋਂ ਜੇਲ੍ਹ 'ਚ ਸੀ।
ਤੇ ਬੀਬੀ Badal ਸੀ ਜਿਹੜੇ Badal ਸਾਹਿਬ ਦੇ ਵਾਈਫ, ਉਹਨਾਂ ਨੇ ਮਤਲਬ ਵਿਆਹ ਕਰਿਆ ਸੀ ਸਾਰਾ। ਐਂ ਸਿਸਟਮ ਹੋ ਜਾਂਦਾ ਤੇ ਕਿੰਨਾ ਔਖਾ ਹੋ ਜਾਂਦਾ ਵੀ ਦੇਖ ਲਓ ਵੀ ਬੇਟੀ ਦਾ ਵਿਆਹ ਹੋਵੇ ਤੇ ਫਾਦਰ ਇੱਥੇ ਨਾ ਹੋਵੇ। ਤੇ ਬਾਕੀ ਹੋਰ ਬਥੇਰਾ ਕੁਛ ਯਾਰ, ਹੁਣ ਆਪਾਂ ਮੈਂ ਰੋਜ਼-ਰੋਜ਼ ਤਾਂ ਇੱਕੋ ਗੱਲ ਤਾਂ ਕੀ ਰਿਪੀਟ ਕਰਾਂ। ਤੇ ਤਾਂ ਕਰਕੇ ਦੋਸਤੋ ਮਾੜਾ ਬੋਲਣ ਲੱਗੇ ਸੋਚ ਸਮਝ ਕੇ ਬੋਲਿਆ ਕਰੋ। ਜਾਣ ਵਾਲੇ ਦੁਨੀਆ ਤੋਂ ਜਾ ਵੜਦੇ ਆ ਤੇ ਐਵੇਂ ਮਗਰੋਂ ਬੋਲ ਕੇ ਕੀ ਮਿਲਦਾ? ਬਾਕੀ ਤੁਹਾਡੀ ਸੋਚ ਆ ਭਾਈ, ਚੰਗਾ ਬੋਲਣਾ ਮਾੜਾ ਬੋਲਣਾ, ਘੱਟੋ ਘੱਟ ਪਰਿਵਾਰ ਨੂੰ ਤਾਂ ਨਾ ਬੋਲੋ ਕਿਸੇ ਦੇ ਨੂੰ। ਜੇ ਹੁਣ ਕਿ ਆਪਣੇ ਪਰਿਵਾਰ ਨੂੰ ਮਾੜਾ ਬੋਲੇ ਆਪਾਂ ਨੂੰ ਗੁੱਸਾ ਤਾਂ ਆਉਂਦਾ ਹੀ ਹੈ, ਬਸ ਉਹੀ ਗੱਲ ਹੈ। ਤੇ ਬਾਕੀ ਮੈਂ ਤਾਂ ਇਹੀ ਆ ਨਾ, ਬਸ ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਹੋ, ਸਾਰਿਆਂ ਦਾ ਸਤਿਕਾਰ ਕਰੋ, ਬਸ ਮਾੜਾ ਨਾ ਕਿਸੇ ਨੂੰ ਬੋਲੋ। ਤੇ ਬਾਕੀ ਦੋਸਤੋ ਥੋੜ੍ਹੇ ਦਿਨਾਂ ਤੱਕ ਮੈਂ ਜਾ ਰਿਹਾ ਜੀ ਆਪਣੀ ਇੱਥੇ ਨਹਿਰਾਂ ਬਣੀਆਂ ਹੋਈਆਂ ਵੱਡੀਆਂ, ਦੋ ਨਹਿਰਾਂ ਆਣਗੀਆਂ ਹਰੀਕੇ ਪੱਤਣ ਤੋਂ ਆਉਂਦੀਆਂ, ਉਹਨਾਂ ਦੀ ਵੀਡੀਓ ਬਣਾਵਾਂਗੇ ਆਪਾਂ ਪ੍ਰੋਪਰ। ਤੇ ਉੱਥੇ ਇੱਕ ਬਣਿਆ ਹੋਇਆ ਰੈਸਟੋਰੈਂਟ, ਜਿਹੜਾ ਮੈਂ ਪਹਿਲਾਂ ਦੱਸਿਆ ਸੀ ਤੁਹਾਨੂੰ ਵੀ ਉਹ Badal ਸਾਹਿਬ ਨੇ ਬਣਾਇਆ ਸੀਗਾ, ਬੜਾ ਟਾਈਮ ਪੁਰਾਣਾ। ਕਹਿੰਦੇ ਆ ਵੀ ਉੱਥੇ Badal ਸਾਹਿਬ ਦੀ ਬੇਟੀ ਦੀ ਮੈਰਿਜ ਹੋਣੀ ਸੀ। ਪੂਰੀ ਗੱਲ ਮੈਂ ਪਤਾ ਕਰ ਲੂੰਗਾ, ਫਿਰ ਤੁਹਾਨੂੰ ਦੱਸੂੰਗਾ, ਸਾਰੀ ਜਾਣਕਾਰੀ ਦੇਵਾਂਗਾ। ਨਾਲੇ ਉਹ ਤੁਹਾਨੂੰ ਪੈਲਸ ਦਿਖਾਵਾਂਗੇ, ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਤੇ ਲੋਕੇਸ਼ਨ ਉਹਦੀ ਐਡੀ ਘੈਂਟ ਹੈ, ਉਹ ਵੀ ਸਿਰਾ ਹੀ ਹੈ। ਅੱਛਾ, ਇਹ ਵੀ ਗੱਲ ਬੜੀ ਉੱਡਦੀ ਹੈ, ਹੁਣ ਸ਼ਾਇਦ ਕਹਿ ਵੀ ਦੇਣ ਲੋਕ, ਜਦੋਂ ਕੋਈ Badal ਦੀ ਸਰਕਾਰ 'ਚ ਨਵੀਂ ਚੀਜ਼ ਬਣਦੀ ਸੀ ਨਾ, ਤਾਂ ਇਹ ਗੱਲ ਪੱਕੇ ਉੱਡਦੀ ਸੀ, ਲੈ ਇਹਦੇ ਵਿੱਚ ਤਾਂ ਬਾਦਲਾਂ ਦਾ ਹਿੱਸਾ ਹੋਣਾ। ਇੱਕ ਬਠਿੰਡੇ ਹੋਟਲ ਬਣਨਾ ਸੀ 5 ਸਟਾਰ, ਤੇ ਉਹ ਬਾਈ ਸਣੀ ਵਰਗੇ ਸੀ, ਆਈ ਜਾਂਦੇ ਸੀ ਬਠਿੰਡੇ ਤੋਂ, ਬਾਈ ਇਹਦੇ ਨਾਲ ਹੱਸਣ ਲੱਗ ਗਿਆ, ਆਹ ਜਿੱਦਣ ਇਹ ਬਣ ਗਿਆ ਨਾ ਉਦਣ ਲੋਕ ਕਹਿ ਦੇਣਗੇ ਲੈ ਇਹਦੇ ਤਾਂ ਬਾਦਲਾਂ ਦਾ ਹਿੱਸਾ ਹੈ। ਹਰੇਕ ਚੀਜ਼ ਐਂ ਨਹੀਂ ਹੁੰਦੀ, ਰਿਐਲਿਟੀ ਕੁਛ ਹੋਰ ਹੁੰਦੀ ਹੈ। ਚਲੋ ਦੋਸਤੋ, ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮਾਫੀ ਮੰਗਦਾ ਮੈਂ। ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ, ਨਵੇਂ ਵਲੌਗ ਨਾਲ। ਉਮੀਦ ਹੈ ਤੁਹਾਨੂੰ ਅੱਜ ਵਾਲਾ ਵਲੌਗ ਪਸੰਦ ਆਇਆ ਹੋਣਾ, ਅੱਜ ਵਾਲੀ ਵੀਡੀਓ ਪਸੰਦ ਆਈ ਹੋਣੀ ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਓਕੇ ਦੋਸਤੋ, ਬਾਏ ਬਾਏ, ਟਾਟਾ, ਕੱਲ੍ਹ ਨੂੰ ਮਿਲਦੇ ਹਾਂ।